ਸਤਿ ਸ੍ਰੀ ਅਕਾਲ ਜੀ, YouTube channel study Punjab ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ, ਜਿਹੜੀ ETT 2364 ਦੀ ਭਰਤੀ ਆਈ ਸੀਗੀ, ਜੋ ਕਿ ਪਹਿਲਾਂ ਕੈਂਸਲ ਕਰ ਦਿੱਤੀ ਗਈ ਸੀ, ਫਿਰ ਉਮੀਦਵਾਰਾਂ ਵੱਲੋਂ ਕੇਸ ਲਾਇਆ ਗਿਆ ਸੀਗਾ, ਜਿਹੜੀ ਦਲਜੀਤ ਕੌਰ ਵੱਲੋਂ ਕੇਸ ਲੱਗਿਆ ਹੋਇਆ ਸੀਗਾ, ਉਹਦੇ ਕਰਕੇ ਜਿਹੜੀ ਇਹ ਹੁਣ ਤੱਕ ਭਰਤੀ ਕੀ ਹੈਗੀ ਰੁਕੀ ਪਈ ਸੀ। ਪਰ 2 ਮਹੀਨੇ ਪਹਿਲਾਂ ਕੋਰਟ ਵੱਲੋਂ ਕੀ ਆ ਇਹ ਆਦੇਸ਼ ਆਇਆ ਸੀਗਾ ਕਿ ਭਰਤੀ ਨੂੰ 2 ਮਹੀਨਿਆਂ ਦੇ ਵਿੱਚ ਇਹਨੂੰ ਪੂਰਾ ਕਰੋ। ਉਹਨੇ ਡਿਪਾਰਟਮੈਂਟ ਨੂੰ ਇਹ ਆਰਡਰ ਕਰ ਦਿੱਤਾ ਸੀ। ਹੁਣ ਡਿਪਾਰਟਮੈਂਟ ਨੇ ਪਿਛਲੇ 15-20 ਦਿਨਾਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ ਸੀ, ਕਿਉਂਕਿ ਵਰਕਿੰਗ ਡੇ ਨਹੀਂ ਸੀਗੇ, ਛੁੱਟੀਆਂ ਆ ਗਈਆਂ ਸੀਗੀਆਂ। ਪਰ ਹੁਣ ਜਿਹੜਾ ਡਿਪਾਰਟਮੈਂਟ ਆ, ਉਹਨੇ ਅੱਜ ਇੱਕ ਪਬਲਿਕ ਨੋਟਿਸ ਜਾਰੀ ਕਰ ਦਿੱਤਾ। ਆਪਾਂ ਉਹਦੇ ਰਿਗਾਰਡਿੰਗ ਗੱਲ ਕਰਦੇ ਆਂਗੇ। ਦੇਖੋ ਜੀ, ਜਿਹੜੀ ਹੈਗਾ public notice regarding the pending documents of 2364 ETT recruitment, ਜਿਹਦੇ ਡਾਕੂਮੈਂਟ ਪੈਂਡਿੰਗ ਸੀ, ਉਹਦੇ ਰਿਗਾਰਡਿੰਗ ਅੱਜ ਇੱਕ ਨੋਟਿਸ ਆਇਆ। ਗੱਲ ਕਰਦੇ ਹਾਂ, ਦੇਖੋ ਨੋਟਿਸ ਦੇ ਵਿੱਚ ਕੀ ਆ, 25/1/2023 ਨੂੰ ਆਇਆ ਹੋਇਆ ਜੀ। ਕੀ ਆ, 6/3/2020 ਨੂੰ ਜਿਹੜੀ 2364 ਦੀ ਭਰਤੀ ਆਈ ਸੀਗੀ, ਉਹਦੇ ਰਿਗਾਰਡਿੰਗ ਆ। ਠੀਕ ਹੈ, ਕੀ ਆ ਜੀ, ਜਿਹੜਾ ਮਾਨਯੋਗ ਹਾਈ ਕੋਰਟ ਆ ਜਿਹੜੀ, ਉਹਦੇ ਵਿੱਚ ਸਿਵਲ ਰਿਟ ਪਟੀਸ਼ਨ ਸੀਗੀ 3363, ਜਿਹਦੇ ਵੱਲੋਂ ਲਗਾਈ ਗਈ ਸੀ 2021 ਦੇ ਵਿੱਚ ਦਲਜੀਤ ਕੌਰ ਵੱਲੋਂ। ਉਹਦੇ ਵਿੱਚ ਕੀ ਆ, ਕੁਝ ਸੈੱਟ ਕਰ ਦਿੱਤੇ ਨੇਗੇ, ਮਤਲਬ ਕਿ ਉਹਦੇ ਵਿੱਚ ਕੁਝ ਨਾ ਕੁਝ ਚੇਂਜ ਆਏ ਨੇਗੇ ਇਸ਼ਤਿਹਾਰ ਦੇ ਵਿੱਚ। ਠੀਕ ਹੈ ਜੀ, ਉਹ ਗੱਲ ਬਾਅਦ ਚੋਂ ਕਰਾਂਗੇ ਕੀ ਚੇਂਜ ਆਏ ਨੇ। ਹੁਣ ਆਪਾਂ ਉਹ ਗੱਲ ਕਰਦੇ ਹਾਂ ਵੀ ਇਹ ਨੋਟਿਸ ਕੀ ਆ। ਕਾਫੀ ਉਮੀਦਵਾਰ ਸੀ ਜਿਹੜੇ ਕੀ ਆ ਡਾਕੂਮੈਂਟ ਵਾਪਸ ਲੈ ਗਏ ਸੀਗੇ। ਕਾਫੀ ਉਮੀਦਵਾਰ ਇਹੋ ਜਿਹੇ ਸੀਗੇ ਜਿਨ੍ਹਾਂ ਨੇ ਕੋਈ ਵੀ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਇਆ ਸੀ। ਉਹਨਾਂ ਨੂੰ ਇੱਕ ਲਾਸਟ ਮੌਕਾ ਦਿੱਤਾ ਜਾਂਦਾ ਹੈਗਾ। ਕਦੋਂ ਦਿੱਤਾ ਜਾਂਦਾ? 2/2/2024 ਤੱਕ। ਠੀਕ ਹੈ ਜੀ, 2 ਫਰਵਰੀ 2024 ਤੱਕ ਸ਼ਾਮ ਦੇ 5 ਵਜੇ ਤੱਕ ਕੀ ਹੈਗਾ, ਉਹਨਾਂ ਨੇ ਆਪਣੇ ਜੋ ਵੀ ਡਾਕੂਮੈਂਟ ਨੇ ਜਾਂ ਪਹਿਲਾਂ ਕੋਈ ਗੈਰ ਹਾਜ਼ਰ ਰਿਹਾ ਸੀ, ਉਹਨਾਂ ਨੂੰ ਲਾਸਟ ਤੋਂ ਇੱਕ ਲਾਸਟ ਹੀ ਮੌਕਾ ਦਿੱਤਾ ਜਾਂਦਾ ਹੈ। ਠੀਕ ਹੈ ਜੀ, ਇਸ ਤੋਂ 20 ਤੋਂ 25 ਦਿਨਾਂ ਦੇ ਵਿੱਚ ਭਰਤੀ ਦਾ ਪੂਰਾ ਪ੍ਰੋਸੈਸ ਪੂਰਾ ਹੋ ਜਾਊਗਾ। ਜਿਸ ਦਾ ਵੀ ਨੰਬਰ ਆਇਆ ਹੋਇਆ ਸੀਗਾ ਪਹਿਲਾਂ, ਠੀਕ ਹੈ ਜੀ, ਉਹ ਆਪਣੀ ਤਿਆਰੀ ਰੱਖੋ। ਕੋਈ ਵੀ ਕਾਗਜ਼ਾਤ ਟਾਈਮ ਤੇ ਮੰਗ ਸਕਦੇ ਨੇ ਡਿਪਾਰਟਮੈਂਟ। ਬਾਕੀ ਰਹੀ ਗੱਲ ਜਿਹੜੀ 2364 ਦੀ ਭਰਤੀ ਆ ਗਈ, ਉਹਦੇ ਵਿੱਚ ਕਿਹਦਾ ਨੰਬਰ ਆਊ? ਦੇਖੋ ਜੀ, 2364 ਤੋਂ ਬਾਅਦ ਜਿਹੜੀ ਆਪਣੇ ਕੋਲ 6635 ਦੀ ਭਰਤੀ ਆਈ ਸੀ, ਬਹੁਤ ਜ਼ਿਆਦਾ ਉਮੀਦਵਾਰ ਸੀ ਜਿਹੜੇ 6635 ਦੇ ਵਿੱਚ ਕੀ ਆ ਸਿਲੈਕਟ ਹੋ ਚੁੱਕੇ ਸੀਗੇ। ਹੁਣ ਜਿਹੜੀ 2364 ਦੀ ਭਰਤੀ ਰਹਿ ਗਈ, ਉਹਦੇ ਵਿੱਚ ਮੈਰਿਟ ਕੀ ਬਹੁਤ ਜ਼ਿਆਦਾ ਲੋ ਜਾਊਗੀ। ਦੂਜੀ ਗੱਲ, ਇਹਦੇ ਨਾਲ ਜਿਹੜੀ 5994 ਦੀ ਭਰਤੀ ਆ, ਉਹਦੇ ਵਿੱਚ ਵੀ ਮੈਰਿਟ ਬਹੁਤ ਜ਼ਿਆਦਾ ਲੋ ਜਾਊਗੀ। ਤਾਂ ਕਰਕੇ ਹੁਣ ਲਗਭਗ ਸਾਰੇ ਜਿਹੜੇ ETT ਦੇ ਉਮੀਦਵਾਰ ਨੇ, ਉਹ ਸਿਲੈਕਟ ਹੋ ਜਾਣਗੇ। ਟੈਨਸ਼ਨ ਫ੍ਰੀ ਹੋ ਕੇ ਆਪਣੇ ਜਿਹੜੇ ਡਾਕੂਮੈਂਟ ਨੇ ਤਿਆਰ ਰੱਖੋ, ਚਾਹੇ ਉਹ 5994 ਵਾਲੇ ਨੇ, ਕਿਉਂਕਿ 2364 ਪੂਰੀ ਹੋਊ, 5994 ਦੇ ਵਿੱਚ ਜਿਹੜੇ ਰਹਿੰਦੇ ਹੋਣਗੇ ਉਹ ਉਮੀਦਵਾਰ ਵੀ ਸਿਲੈਕਟ ਹੋ ਜਾਣਗੇ। ਠੀਕ ਹੈ ਜੀ, ਬਹੁਤ ਖੁਸ਼ੀ ਦੀ ਖਬਰ ਆ ਗਈ ਜਿਹੜੀ ETT 2364 ਬਾਰੇ ਆਈ ਹੈਗੀ। ਵੀਡੀਓ ਨੂੰ ਜਿੰਨਾ ਜ਼ਿਆਦਾ ਹੋ ਸਕਦਾ ਸ਼ੇਅਰ ਕਰੋ ਜੀ, ਤਾਂ ਕਰਕੇ ਇਹ ਜਿਹੜੀ ਜਾਣਕਾਰੀ ਹਰ ਇੱਕ ਕੈਂਡੀਡੇਟ ਉਮੀਦਵਾਰ ਤੱਕ ਪਹੁੰਚ ਸਕੇ, ਜਿਸ ਨੇ ਵੀ ETT 2364 ਦਾ ਪੇਪਰ ਦਿੱਤਾ। ਠੀਕ ਹੈ ਜੀ, thank you ਜੀ।